ਹਾਂਜੀ, Jaja Vlogger ਦੇਖ ਰਹੇ ਮੇਰੇ ਸਾਰੇ ਹੀ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ ਬਹੁਤ ਸਵਾਗਤ ਹੈ। ਤੇ ਅੱਜ ਮੈਂ ਖੜਾ ਆ hoshiarpur ਤੋਂ ਕਮਾਈ ਦੇਵੀ ਰੋਡ ਤੇ, ਤੇ ਆ ਤੁਸੀਂ ਦੇਖ ਸਕਦੇ ਆ ਰਸਤੇ ਦੇ ਵਿੱਚ ਇੱਕ ਜਗ੍ਹਾ ਤੇ ਮੈਂ ਰੁਕਿਆ। ਇਹ ਪਿੰਡ ਹੈ ਜੀ ਲੱਬਰ। ਤੇ ਰੁਕਿਆ ਮੈਂ ਕਿਉਂ ਆ ਇਹ ਤੁਹਾਨੂੰ ਦਿਖਾਉਣ ਲਈ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਰਸਤੇ ਵਿੱਚ ਮੈਨੂੰ ਦਿਸੇ ਆ ਜੀ ਦੇਸੀ ਜੰਗਲੀ ਕਰੇਲੇ ਤੇ ਹੋਰ ਵੀ ਕਾਫੀ ਸਬਜ਼ੀਆਂ ਆ। ਤੇ ਆਹ ਹੈਗਾ ਜੀ ਪਿੰਡ, ਇੱਥੇ ਚਾਰ ਪੰਜ ਘਰ ਆ ਇੱਥੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਇਹ ਜਿਹੜੇ ਤੁਸੀਂ ਘਰ ਦੱਸ ਰਹੇ ਆ ਇੱਥੇ ਲੱਬਰ ਪਿੰਡ, ਚਾਰ ਪੰਜ ਘਰ ਆ ਇੱਥੇ, ਛੇ ਘਰ ਆ, ਇਹ ਸਿਰਫ ਇੰਨੇ ਘਰ ਹੀ ਆ ਕਿ ਹੋਰ ਵੀ ਬਹੁਤ ਘਰ ਹੈਗੇ ਆ ਲੱਬਰ ਪਿੰਡ?
ਹੋਰ ਵੀ ਹਨ, ਸੌ ਡੇਢ ਸੌ ਘਰ ਹੈ ਜੀ ਇੱਥੇ ਨਾਲ, ਸੌ ਡੇਢ ਸੌ ਘਰ ਹੈਗਾ ਉੱਪਰ।
ਹਾਂਜੀ, ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ।
ਹਾਂਜੀ,
ਚਲੋ, ਮੈਂ ਜਿਸ ਕਰਕੇ ਰੁਕਿਆ ਸੀ ਇੱਥੇ ਉਹ ਸੀਗਾ ਜੀ ਆਹ ਜੰਗਲੀ ਕਰੇਲੇ। ਇਹ ਕੌਣ ਲਿਆਉਂਦਾ ਜੀ ਜੰਗਲੀ ਕਰੇਲੇ?
ਇਹ ਤਾਂ ਬੰਦੇ ਲਿਆਈ ਦਿੰਦੇ ਜੀ ਮੁੱਲ, ਮੁੱਲ ਲਿਆਈ ਦਿੰਦੇ।
ਹਾਂਜੀ, ਕਿੱਥੋਂ ਜੀ
ਇੱਦੇ ਲਿਆਉਂਦੇ ਮੇਰੇ ਤੁਹਾਡੇ ਵਰਗੇ ਲਿਆਉਂਦੇ, ਮੁੱਲ ਦਿੰਦੇ ਲਿਆਈ ਇੱਥੇ।
ਇਹ ਲਿਆਉਂਦੇ? ਜੰਗਲਾਂ ਚੋਂ ਆ?
ਹਾਂਜੀ, ਬਣੇ ਦੇ ਗੱਡੀ ਆ।
ਅੱਛਾ, ਇਹ ਤੁਹਾਡੇ ਆ ਕਿ ਉਧਰ?
ਨਹੀਂ ਨਹੀਂ, ਆਪਣੇ ਬਣਦੇ ਆ ਇਹ ਇੱਥੇ ਦੇ, ਆਪਣੇ ਬਣਦੇ ਆ।
ਹਾਂਜੀ, ਜੰਗਲ ਦੇ ਬਣਦੇ ਹੈ ਨਾ।
ਹਾਂ ਹਾਂਜੀ, ਜੰਗਲ ਦੇ।
ਅੱਛਾ ਅੱਛਾ, ਤੇ ਨਹੀਂ ਇਹ ਤੁਹਾਡੇ ਆ, ਤੁਸੀਂ ਵੇਚ ਰਹੇ ਆ, ਕੌਣ ਵੇਚ ਰਿਹਾ?
ਹਾਂਜੀ, ਵੇਚੇ ਤੇ ਅਸੀਂ ਆਪੂ ਵੇਚੀਦੇ ਅਸੀਂ।
ਹਾਂਜੀ, ਅੱਛਾ ਤੁਸੀਂ ਵੇਚ ਰਹੇ ਆ।
ਹਾਂਜੀ, ਚਾਲੀ ਰੁਪਏ।
ਇਹ ਕੀ ਰੇਟ ਆ ਜੀ ਇਹਨਾਂ ਦਾ? ਚਾਲੀ ਰੁਪਈਏ। ਕੁਛ ਕੁ ਦਿਨ ਪਹਿਲਾਂ ਮੈਂ ਆਇਆ ਸੀ, ਸੱਤਰ ਰੁਪਏ ਚੱਲਦਾ ਸੀ, ਸੱਤਰ ਅੱਸੀ।
ਹਾਂਜੀ, ਉਹ ਪਹਿਲਾਂ ਹੀ ਮਾਰਕੀਟ ਆ ਜੀ, ਹੁਣ ਤਾਂ ਡਾਊਨ ਹੈ ਇਸ ਵੇਲੇ ਬੜੀ।
ਅੱਛਾ ਅੱਛਾ ਜੀ,
ਹਾਂਜੀ,
ਉਹ ਤਾਂ ਉੱਦਾਂ ਹੀ ਬੜਾ ਇਹਨਾਂ ਘੱਟ ਹੀ।
ਹਾਂਜੀ, ਅੱਛਾ ਅੱਛਾ। ਤੇ ਆਹ ਜਿਹੜਾ ਕੱਦੂ ਆ?
ਕੱਦੂ ਤੀਹ ਰੁਪਈਏ, ਤੀਹ ਰੁਪਈਏ ਕਿੱਲੋ।
ਹਾਂਜੀ, ਤੀਹ ਰੁਪਈਏ।
ਹਾਂਜੀ ਹਾਂਜੀ, ਆਪਣਾ ਜੀ।
ਇਹ ਵੀ ਤੁਹਾਡਾ ਆਪਣਾ ਹੀ ਆ? ਮਤਲਬ ਇਹਨੂੰ ਕੋਈ ਦਵਾਈ ਤਾਂ ਨਹੀਂ ਪਾਈ ਕਿਸੇ ਚੀਜ਼ ਨੂੰ?
ਨਾ, ਕੱਖ ਨਹੀਂ ਲਾਇਆ ਇਹਨੂੰ।
ਚਲੋ ਜੰਗਲੀ ਤਾਂ ਕਿੱਥੇ ਪੈਣੀ ਹੈ ਨਾ ਇਹਨਾਂ ਨੂੰ ਆ ਜਿਹੜੀ।
ਹਾਂਜੀ ਹਾਂਜੀ, ਕੱਦੂ ਘੀਏ ਸਭ ਆਪਣੇ।
ਤੇ ਆਹ ਤੁਹਾਡੇ ਆਪਣੇ ਜਿਹੜੇ ਹੈ ਨਾ ਕੱਦੂ ਘੀਆ।
ਅੱਜ
ਅੱਛਾ, ਆਹ ਵੱਖਰਾ ਵੱਖਰਾ ਜਿਹੜਾ ਕੱਦੂ ਆਹ ਚੌ ਲੰਬਾ ਜਿਹਾ ਤੇ ਆ ਆ ਗੋਲ ਜਿਹਾ ਤੇ ਆ ਚੌੜਾ ਜਿਹਾ ਹੈ ਨਾ, ਆਹ ਇਹ ਇਹਨਾਂ 'ਚ ਕੀ ਫਰਕ ਆ ਦੋਨਾਂ 'ਚ?
ਹਾਂਜੀ ਹਾਂਜੀ, ਇਹ ਬੇਲਾਂ ਬੁੱਲਾਂ ਦਾ ਹਿਸਾਬ ਜੀ, ਬੇਲਾਂ ਬੇਲਾਂ ਦਾ ਹਿਸਾਬ।
ਹਾਂਜੀ, ਬੇਲਾਂ ਬੇਲਾਂ ਦਾ।
ਹਾਂਜੀ, ਛੋਟੀਆਂ ਬੇਲਾਂ, ਯਾਨੀ ਕਿ ਜਿਹੜੇ ਫਾਰਮੀ ਨਹੀਂ ਹੁੰਦੇ ਮੁੱਲ ਕੱਦੂ, ਉਹ ਬੇਲਾਂ ਬੀਜੀਆਂ।
ਅੱਛਾ, ਹਾਂਜੀ ਹਾਂਜੀ ਹਾਂਜੀ। ਤੇ ਇਹਨਾਂ ਕੱਦੂਆਂ ਨੂੰ ਤੁਸੀਂ ਕਹਿੰਦੇ ਕਿਸੇ ਵੀ ਸਬਜ਼ੀ ਨੂੰ ਕੋਈ ਦਵਾਈ ਨਹੀਂ ਹੈਗੀ ਹੈ ਨਾ?
ਨਾ, ਕੋਈ ਕੋਈ ਦਵਾਈ ਨਹੀਂ।
ਤੇ ਤੁਸੀਂ ਇਹਨਾਂ ਨੂੰ ਕੱਦੂ ਹੀ ਕਹਿੰਦੇ, ਕੁਝ ਹੋਰ ਕਹਿੰਦੇ ਇੱਧਰ?
ਨਹੀਂ, ਕੱਦੂ ਲਾਈਦਾ।
ਕੱਦੂ ਹੀ।
ਹਾਂਜੀ,
ਤੇ ਆਹ ਜਿਹੜਾ ਅਚਾਰ ਆ ਇਹ ਕਿਹੜਾ ਆ?
ਆ ਕਰੇਲਾ ਇਹ
ਹਾਂਜੀ, ਦੱਸਿਓ ਤਾਂ ਮਾੜਾ, ਚੱਕ ਕੇ ਦੱਸਿਓ, ਚੱਕ ਕੇ ਦਿਖਾਇਓ ਇੱਦਾਂ।
ਆ ਜਿਹੜਾ।
ਅੱਛਾ, ਕਰੇਲਾ।
ਹਾਂਜੀ, ਇਹ ਨਿੰਬੂ ਦਾ,
ਹਾਂਜੀ, ਹੋਰ? ਨਿੰਬੂ ਦਾ, ਠੀਕ ਆ।
ਦੋ ਡੱਬੇ ਨਿੰਬੂ ਦੇ, ਬਾਕੀ ਕਰੇਲਾ।
ਅੱਛਾ, ਬਾਕੀ ਸਾਰਾ ਕਰੇਲਾ ਹੀ ਆ ਹੈ।
ਹਾਂਜੀ,
ਤੇ ਆਹ ਇੱਧਰ?
ਆ ਵੀ ਕਰੇਲਾ ਹੀ ਹੈ।
ਅੱਛਾ, ਇਹ ਕਰੇਲੇ ਇਹੋ ਹੀ ਆ ਹੈ ਜੰਗਲੀ।
ਹਾਂਜੀ, ਇਹੀ ਹੈ, ਇਹੀ ਹੈ।
ਤੇ ਕਰੇਲੇ ਦਾ ਅਚਾਰ ਕਿੱਦਾਂ ਜੀ ਇਹ?
ਦੋ ਸੌ ਰੁਪਏ ਕਿੱਲੋ।
ਦੋ ਸੌ ਰੁਪਈਏ, ਠੀਕ ਆ।
ਹਾਂਜੀ
ਤੇ ਮੈਂ ਉੱਦਾਂ ਆਪਣੇ ਸਾਰੇ ਹੀ ਵਿਊਅਰਸ ਨੂੰ ਕਹਿਣਾ ਚਾਹੁੰਦਾ ਆ ਕਿ ਜ਼ਰੂਰ ਇਸ ਜਗ੍ਹਾ ਤੇ ਰੁਕੋ ਤੇ ਤੁਹਾਨੂੰ ਬਿਲਕੁਲ ਹੀ ਮਤਲਬ ਨੈਚੁਰਲ ਚੀਜ਼ਾਂ ਮਿਲਣਗੀਆਂ ਇੱਥੇ।
ਹਾਂਜੀ
ਆਹੀ ਨੈਚੁਰਲ ਚੀਜ਼ਾਂ ਹੀ ਖਾਂਦੇ ਫਿਰ ਤੁਸੀਂ? ਹੈਂ, ਦਵਾਈਆਂ ਵਗੈਰਾ ਤਾਂ ਨਹੀਂ ਪੈਂਦੀਆਂ ਕਿਤੇ ਤੁਹਾਡੇ ਇੱਥੇ ਜੋ ਵੀ ਕੁਛ ਉੱਗਦਾ ਆ? ਇੱਥੇ ਇੱਕ ਗੱਲ ਦੱਸੋ ਜੀ, ਜਿੱਦਾਂ ਤੁਸੀਂ ਇੱਥੇ ਕੋਈ ਕਣਕ ਵਗੈਰਾ ਹੈਗੀ, ਝੋਨਾ ਵਗੈਰਾ ਜਾਂ ਹੋਰ ਕੋਈ ਸਬਜ਼ੀਆਂ ਵਗੈਰਾ ਲੱਗਦੀਆਂ, ਕੋਈ ਦਵਾਈ ਕਦੇ ਪੈਂਦੀ ਹੈ ਕਿ ਬਿਲਕੁਲ ਨਹੀਂ ਪੈਂਦੀ?
ਹਾਂਜੀ। ਨਹੀਂ, ਦੇਸੀ ਮੈਲ ਹੀ ਪਾਉਂਦੇ।
ਹਾਂਜੀ,
ਦੇਸੀ ਮੈਲ ਹੀ ਡੰਗਰਾਂ ਦਾ।
ਦੇਸੀ ਨਹੀਂ, ਉਹ ਤਾਂ ਫਿਰ ਉਹ ਤੁਹਾਡਾ ਹੋ ਗਿਆ ਨਾ ਗੋਹਾ ਵਗੈਰਾ, ਤੁਸੀਂ ਉਹੀ ਕਹਿੰਦੇ ਨਾ ਖਾਦ ਜਿਹੜੀ ਬਣਦੀ ਆ।
ਹਾਂਜੀ, ਦੇਸੀ। ਹਾਂਜੀ ਹਾਂਜੀ।
ਤੇ ਜੇ ਕੋਈ ਕੀੜਾ ਵਗੈਰਾ ਲੱਗੇ ਉਹਨੂੰ ਫਿਰ?
ਉਹ ਘੱਟ ਹੀ ਪਾਈ ਦੀ ਦਵਾਈ।
ਹੈਂ, ਨਹੀਂ ਘੱਟ ਹੈਂ,
ਉਹ ਘੱਟ ਹੀ ਪਾਈ ਦੀ, ਲੱਗਦੀ ਲੱਗਦੀ ਘੱਟ ਆ ਸਾਰੀ ਇਸ
ਪਾਉਂਦੇ ਨਹੀਂ, ਘੱਟ ਹੀ ਪਾਉਂਦੇ ਆ, ਘੱਟ ਹੀ ਪਾਉਂਦੇ ਇੱਧਰ।
ਘੱਟ ਹੀ ਪਾਈ ਦੀ ਹੈ।
ਤੇ ਫਿਰ ਜੇ ਲੱਗੇ ਕੀੜਾ ਫੇਰ ਕੀ ਕਰਦੇ ਆ?
ਅੱਬਲ ਫਸਲਾਂ ਛੱਡਦੇ ਨਹੀਂ ਬਾਂਦਰ, ਬਾਂਦਰ ਨਹੀਂ ਛੱਡਦੇ, ਫਸਲਾਂ ਘਟਾਈ ਤੀਆਂ ਬਹੁਤ ਲੋਕਾਂ ਨੇ।
ਆਪਣੇ ਆਪ ਹੀ ਹਟ ਜਾਂਦੀ ਬਾਅਦ 'ਚ। ਇੱਕ ਬਾਂਦਰ ਬਹੁਤ ਆ, ਬਾਂਦਰ ਨਹੀਂ ਛੱਡਦੇ।
ਬਾਂਦਰ ਬਹੁਤ ਜੀ ਹੋਈ ਹੈ ਇੱਧਰ।
ਉਹ ਤਾਂ ਚਲੋ ਤੁਹਾਡੀ ਗੱਲ ਮੈਂ ਸਮਝ ਗਿਆ, ਜਿਹੜੀ ਬਚਦੀ ਆ ਉਹ ਕਿੱਦਾਂ ਬਚਾਉਂਦੇ ਆ?
ਹਾਂਜੀ। ਬਚਦੀ ਤਾਂ ਇੱਕ ਤਾਂ ਵੀ ਦਵਾਈ ਤਾਂ ਮਾਰੀ ਨਹੀਂ ਕਦੀ ਅਸੀਂ ਇਹਨਾਂ ਨੂੰ।
ਅੱਛਾ
ਇਹ ਇੱਦਾਂ ਹੀ ਰੱਬ ਤਰਫੋਂ ਆ ਜਿਹੜੀ ਵਧੀਆ ਬੇਲਾਂ ਅਗਲਾ।
ਅੱਛਾ ਜੀ, ਅੱਛਾ ਅੱਛਾ, ਤੇ ਚਲੋ ਵਧੀਆ।
ਹਾਂਜੀ।
ਛੋਟੂ ਹੋਰ ਕਿੱਦਾਂ, ਕਿਹੜੀ ਕਲਾਸ ਪੜ੍ਹਦਾ? ਅੱਠ ਦੇ ਵਿੱਚ? ਖਾਣਾ ਪੀਣਾ ਘੱਟ ਲੱਗਦਾ ਤੂੰ, ਹੈਨਾ? ਚਲੋ ਕੋਈ ਗੱਲ ਨਹੀਂ, ਕਰੋ ਇੰਜੋਏ ਫਿਰ। ਮੈਂ ਤਾਂ ਆਹ ਦੇਖਣ ਰੁਕਿਆ ਸੀਗਾ, ਪੰਜਾਬ ਦੇ ਪਹਾੜਾਂ ਦੇ ਨਜ਼ਾਰੇ ਲੈਣੇ ਆ। ਕਿਹੜੀ ਕਲਾਸ ਚ ਪੜ੍ਹਦੇ ਆ?
ਵਧੀਆ ਪਹਾੜਾਂ। ਮੈਂ ਤਾਂ ਹੁਣ ਪੜ੍ਹ ਹਟਿਆ, ਹੁਣ ਮੈਂ ਉੱਥੇ ਚੰਡੀਗੜ੍ਹ ਇੰਟਰਵਿਊ ਦਿੱਤਾ ਗਾ।
ਕੀ ਕਰਦੇ, ਕੀ ਕੀਤਾ?
ਉੱਥੇ ਰੈਸਟੋਰੈਂਟ 'ਚ।
ਨਹੀਂ ਕੀਤਾ ਕੀ ਉੱਦਾਂ, ਪੜ੍ਹਾਈ ਕਿਹੜੀ ਕੀਤੀ?
ਉੱਦਾਂ ਪਲੱਸ ਪਲੱਸ ਟੂ ਕੀਤੀ, I T I, computer course.
ਅੱਛਾ ਅੱਛਾ, ਨਹੀਂ ਚਲੋ ਬਹੁਤ ਸੋਹਣਾ, ਬਹੁਤ ਸੋਹਣਾ, ਵਧੀਆ ਗੱਲ ਆ।
ਹਾਂਜੀ ਹਾਂਜੀ। ਹਾਂਜੀ
ਮੈਂ ਤਾਂ ਉੱਦਾਂ ਹੀ ਰੁਕਿਆ ਸੀ, ਮੈਂ ਦਿਖਾਉਣ ਰੁਕਿਆ ਸੀ ਯਾਰ ਆ ਜਿਹੜੀਆਂ, ਮੈਂ ਕਿਹਾ ਵੀ ਚਲੋ ਇਹਨਾਂ ਨੂੰ ਕੋਈ ਦਵਾਈ ਨਹੀਂ ਪੈਂਦੀ ਤੇ ਜਿਹੜੇ ਇੱਥੋਂ ਲੋਕੀ ਲੰਘਦੇ ਆ, ਆ ਕੇ ਜ਼ਰੂਰ ਖਰੀਦ ਕੇ ਲੈ ਕੇ ਜਾਣ ਇਹ
ਹਾਂਜੀ
ਹਾਂਜੀ ਹਾਂਜੀ।
ਚੀਜ਼, ਕਿਉਂਕਿ ਸਾਡੇ ਹੈਂ ਦੇਸੀ ਨਾਲੇ ਆ ਕਰੇਲੇ ਜੰਗਲੀ ਆ, ਤੇ ਬਹੁਤ ਵਧੀਆ ਗੱਲ ਲੱਗੀ ਵੀ ਜਿਹੜਾ ਅਚਾਰ ਆ ਉਹ ਵੀ ਇਹਨਾਂ ਨੇ ਇਹਦੇ ਜੰਗਲੀ ਕਰੇਲਿਆਂ ਦਾ ਪਾਇਆ ਅਚਾਰ।
ਉਹੀ ਆ ਦੇਸੀ ਹੈ ਨਾ ਪਿੰਡਾਂ ਦੇ। ਮੈਂ ਦੇਸੀ ਸਬਜ਼ੀ ਹੈ ਨਾ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਇਹ ਐਕਚੁਅਲੀ ਚੀਜ਼ਾਂ ਥੱਲੇ ਲੱਭਦੀਆਂ ਨਹੀਂ ਹੈਗੀਆਂ।
ਨਹੀਂ ਨਹੀਂ, ਇੱਧਰ ਹੀ ਹੈ, ਜੰਗਲਾਂ 'ਚ ਇੱਧਰ ਹੀ ਪਿੰਡਾਂ।
ਹਾਂ, ਇਹ ਜੰਗਲਾਂ 'ਚ ਹੀ ਆ, ਤੇ ਇਹਦਾ ਫਿਰ ਇੱਦਾਂ ਆ ਵੀ ਲੋਕੀ ਥੱਲੇ ਕੋਈ ਵੀ ਕਰੇਲਾ ਹੈ ਜਾਂ ਕੁਛ ਵੀ ਆ, ਉਹਨਾਂ ਨੂੰ ਪੈਂਦੀਆਂ ਦਵਾਈਆਂ, ਸਬਜ਼ੀਆਂ ਨੂੰ ਜ਼ਿਆਦਾਤਰ ਦਵਾਈਆਂ ਪਾਈਆਂ ਹੁੰਦੀਆਂ ਤੇ ਉਹ ਸਿਹਤ ਲਈ ਵਧੀਆ ਹੈ ਹੀ ਨਹੀਂ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਤਾਂ ਕਹਿੰਦਾ ਜਿਹੜਾ ਇੱਧਰੋਂ ਦੀ ਲੰਘਦਾ ਉਹ ਜ਼ਰੂਰ ਆ ਲੈ ਜਾਵੇ ਤਾਂ ਵਧੀਆ ਹੈ, ਕਿਉਂਕਿ ਆ ਹੁਣ ਕਰੇਲਾ ਬਸ ਐਂਡ ਹੀ ਹੈ ਇਹਦਾ, ਹੈ ਨਾ?
ਹਾਂਜੀ ਹਾਂਜੀ। ਆਖਰੀ ਆਖਰੀ।
ਹੁਣ ਸਸਤਾ ਵੀ ਕਰਤਾ ਤੁਸੀਂ, ਇਹ ਤੋਂ ਪਹਿਲਾਂ ਮੋਟਾ ਵੀ ਸੀ ਥੋੜ੍ਹਾ ਜਿਹਾ ਇਹ।
ਹਾਂਜੀ। ਹਾਂਜੀ।
ਹਾਂ ਚਲੋ ਬਹੁਤ ਵਧੀਆ ਜੀ, ਬਹੁਤ ਸੋਹਣਾ, ਬਹੁਤ ਚੰਗਾ ਲੱਗਦਾ ਦੇਖ ਕੇ ਵੀ ਚਲੋ ਇਹ ਚੀਜ਼ਾਂ ਹੈਗੀਆਂ ਬਚੀਆਂ ਆ, ਕੁਛ ਕੁ ਬਚਾ ਕੇ ਰੱਖਦੇ ਆ ਤੁਸੀਂ ਵੀ ਨਹੀਂ ਪਾਉਣੇ ਕੋਈ ਦਵਾਈ। ਚਲੋ ਠੀਕ ਆ ਜੀ, ਸਾਰਿਆਂ ਨੂੰ ਧੰਨਵਾਦ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ, ਫਿਰ ਮਿਲਦੇ ਜਲਦ। Thank you. Jaja Vlogger ਦੇਖਦੇ ਰਹਿਣ ਦੇ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ, ਫਿਰ ਮਿਲਾਂਗੇ ਬਹੁਤ ਹੀ ਜਲਦ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ, ਟੇਕ ਕੇਅਰ, ਬਾਏ ਬਾਏ।